ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਓ ਪੰਜ ਪਿਆਰਿਆਂ ਦੇ ਨਾਂ ਸਰਵਣ ਕਰੀਏ ਜੀ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਉਂਦਾ ਵਸਦਾ ਰਹੋ। ਤੁਹਾਡਾ ਨਾਮ ਕੀ? ਨਾਮ ਤਾਂ ਦੱਸ ਦਿਓ।
ਪ੍ਰਭਜੀਤ ਕੌਰ।
ਪ੍ਰਭਜੀਤ ਕੌਰ, ਵੈਰੀ ਗੁੱਡ। ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਪਾਲ ਸਿੰਘ ਪਮਾਲੀ, Be Positive Punjabi channel ਤੋਂ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣਾ ਸ਼ਹਿਰ ਚ ਆਪਾਂ ਇਸ ਟਾਈਮ, ਠੀਕ ਹੈ। ਇਹ ਲਗਭਗ ਦੁੱਗਰੀ ਏਰੀਆ ਚ ਆ ਜਾਂਦਾ, ਆਤਮ ਨਗਰ ਪੈ ਜਾਂਦਾ ਇਹਨੂੰ। ਤੇ ਇੱਥੇ ਬੱਚਿਆਂ ਸਿਖਲਾਈ ਕੈਂਪ ਲੱਗਿਆ ਸੀ, ਜਿਵੇਂ ਗੁਰਮਤਿ ਸਿਖਾਉਂਦੇ ਆ, ਇਹ ਪੱਗ ਪਗੜੀ ਦਸਤਾਰ ਕੈਂਪ ਲੱਗਦੇ ਆ, ਦਸਤਾਰ ਬੰਨ੍ਹਣਾ ਸਿਖਾਉਂਦੇ ਆ। ਉੱਥੇ ਹੀ ਉੱਥੇ ਬੱਚਿਆਂ ਨੂੰ ਇਹ ਜਿਹੇ ਪੇਂਟਿੰਗ, ਜਿਵੇਂ ਨਵੀਂ ਨਵੀਂ ਚੀਜ਼ਾਂ ਬਣਾਉਣਾ ਵੀ ਸਿਖਾਉਂਦੇ ਆ। ਤੇ ਇਹ ਇਹਨਾਂ ਨੂੰ ਸਿਖਾਉਣ ਵਾਲੇ ਇਹਨਾਂ ਦੇ ਉਸਤਾਦ, ਟੀਚਰ ਲਾ ਲਈਏ ਤਾਂ ਸੰਦੀਪ ਸਿੰਘ ਖਾਲਸਾ ਜੀ ਸਾਡੇ ਕੋਲੇ ਨੇ, ਉਹ ਦੱਸਣਗੇ ਇਹਦੇ ਬਾਰੇ ਕੀ ਕੀ ਇਹ ਚੀਜ਼ ਆ, ਕਿਵੇਂ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸੋਹਣੀ ਸੋਹਣੀ ਪੇਂਟਿੰਗਾਂ ਬਣੀਆਂ ਹੋਈਆਂ, ਸੋਹਣੇ ਸੋਹਣੇ ਮੈਂ ਦੇਖ ਰਿਹਾ ਡਿਜ਼ਾਈਨ।
ਹਾਂਜੀ।
ਠੀਕ ਹੈ, ਇਹ ਪਿਆਰੇ ਡਿਜ਼ਾਈਨ ਜਾਂ ਪਿਆਰੀ ਕਲਾ ਆ, ਮੂਲ ਮੰਤਰ ਵੀ ਲਿਖਿਆ ਹੈ। ਇਹ ਕਿਹਨਾਂ ਨੇ ਕੀਤਾ, ਕਿੰਨੇ ਕਿੰਨੇ ਬੱਚੇ ਨੇ ਕੀਤਾ ਇਹ?
ਇਹ ਛੋਟੇ ਬੱਚਿਆਂ ਨੇ ਕੀਤਾ, ਜਿਵੇਂ 5-6 ਸਾਲ ਤੋਂ ਲੈ ਕੇ ਹਨਾ 10-11 ਸਾਲ ਦੇ ਬੱਚਿਆਂ ਨੇ ਸਾਰਾ ਬਣਾਇਆ।
ਆਹ ਜਿਹੜੀ ਚੀਜ਼ ਆ, ਇਹ ਕਾਹਦੀ ਬਣੀ ਹੋਈ ਹੈ?
ਇਹ ਮਿੱਟੀ ਦਾ ਬਣਿਆ ਹੋਇਆ। ਇਹਦੇ ਉੱਪਰ ਫਿਰ ਪਹਿਲਾਂ ਵਾਈਟ ਪੇਂਟ ਕੀਤਾ ਗਿਆ, ਫਿਰ ਇਹਦੇ ਤੇ ਫੈਬਰਿਕ ਕਲਰ ਕਰਕੇ ਇਹਨੂੰ ਡਿਜ਼ਾਈਨ ਕੀਤਾ ਗਿਆ।
ਉਹਦੀ ਮਿੱਟੀ ਦਾ ਆਪ ਤਿਆਰ ਕੀਤਾ ਜਾਂ
ਨਹੀਂ, ਮਿੱਟੀ ਦਾ ਬਣਿਆ ਬਣਾਇਆ ਲਿਆਂਦਾ ਸੀ। ਹਾਂਜੀ, ਉਹਦੇ ਉੱਪਰ ਸਾਰੇ ਕਲਰ ਕਰਕੇ ਫਿਰ ਡਿਜ਼ਾਈਨਿੰਗ ਆਪ ਕੀਤੀ ਗਈ।
ਇਹ ਚੀਜ਼ਾਂ ਤੁਸੀਂ ਸਿਖਾਈਆਂ ਇਹਨਾਂ ਨੂੰ ਜਾਂ?
ਹਾਂਜੀ, ਪੇਂਟਿੰਗ ਸਾਰੀ ਮੈਂ ਹੀ ਸਿਖਾਈ ਹੈ।
ਤੇ ਪੇਂਟਿੰਗ ਟੀਚਰ ਤੁਸੀਂ ਹੋ?
ਹਾਂਜੀ।
ਤੇ ਇਸ ਤਰ੍ਹਾਂ ਕਿੰਨੇ ਕਿੰਨੇ ਅਲੱਗ-ਅਲੱਗ ਟੀਚਰ ਕੀ ਕੀ ਸਿਖਾਉਂਦੇ ਨੇ?
ਹਾਂਜੀ, ਆਰਟ ਐਂਡ ਕਰਾਫਟ ਇਹ ਜਿਹੜੇ ਮੇਰੇ ਨਾਲ ਖੜੇ ਸੀ, ਇਹਨਾਂ ਨੇ ਸਿਖਾਇਆ।
ਹਾਂਜੀ।
ਗਲਾਸ ਪੇਂਟਿੰਗ ਵੀ ਇਹਨਾਂ ਨੇ ਕਰਵਾਈ ਆ। ਤੇ ਆਹ ਜੋ ਆਰਟ ਐਂਡ ਕਰਾਫਟ ਆ ਨਾ, ਇਹ ਵੀ ਇੱਕ ਇਹਨਾਂ ਨੇ, ਇੱਕ ਹੋਰ ਟੀਚਰ ਨੇ, ਉਹਨਾਂ ਨੇ ਕਰਵਾਈ। ਅਸੀਂ ਤਿੰਨ ਟੀਚਰ ਸੀਗੇ।
ਇਹ ਤਿੰਨ ਟੀਚਰ ਸੀ।
ਹਾਂਜੀ।
ਆਹ ਚੀਜ਼ ਬੜੀ ਪਿਆਰੀ ਹੈ, ਕੀ ਚੀਜ਼ ਹੈ?
ਇਹ ਦੱਸਣਗੇ, ਇਹਨਾਂ ਨੇ ਬਣਵਾਈ ਹੈ।
ਹਾਂਜੀ ਮੈਡਮ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਵੇਂ ਕਿ ਆਪਣੇ ਨਿਊਜ਼ਪੇਪਰ ਵੇਸਟ ਹੁੰਦੇ ਆ ਤਾਂ ਘਰ ਵਿੱਚ ਉਹਨਾਂ ਨੂੰ ਸਿੱਟ ਦਿੱਤਾ ਜਾਂਦਾ ਹੈ। ਇਹ ਅਸੀਂ ਨਿਊਜ਼ਪੇਪਰ ਦੇ ਰੋਲਸ ਬਣਾ ਕੇ ਵਾਲ ਹੈਂਗਿੰਗ ਤਿਆਰ ਕੀਤਾ। ਮਤਲਬ ਇਹ ਸਾਰੇ ਨਿਊਜ਼ਪੇਪਰ ਦਾ ਬਣਿਆ ਹੋਇਆ ਵਾ।
ਹਾਂਜੀ, ਇਹ ਸਾਰੇ ਪੇਪਰ।
ਜਿਹਨੂੰ ਆਪਾਂ ਰੱਦੀ ਸਮਝ ਲੈਂਦੇ ਹਾਂ, ਡਿਜ਼ਾਈਨ ਤਿਆਰ ਕੀਤਾ।
ਹਾਂਜੀ, ਜਿਹਨੂੰ ਹਾਂਜੀ, ਉਹਦੇ ਨਾਲ ਇਹ ਤਿਆਰ ਕੀਤਾ ਗਿਆ।
ਇਹ ਆਪਣੇ ਕੀ ਡਿਜ਼ਾਈਨ ਤੌਰ ਤੇ ਕੰਮ ਆਉਂਦੀ ਸਿਰਫ ਜਿਵੇਂ ਸ਼ੋਅ?
ਹਾਂਜੀ, ਆਪਾਂ ਇਹਨੂੰ ਵਾਲਸ ਦੇ ਵਿੱਚ ਜਿਵੇਂ ਟੰਗ ਸਕਦੇ ਹਾਂ, ਉੱਧਰ ਸ਼ੋਪੀਸ ਦੇ ਵਿੱਚ ਰੱਖ ਸਕਦੇ ਹਾਂ, ਦੇਖਣ 'ਚ ਸੋਹਣਾ ਲੱਗਦਾ ਵਾ।
ਹੋਰ ਕੋਈ ਕਿਹੜੀ ਕਿਹੜੀ ਵੇਸਟੇਜ ਤੁਸੀਂ ਯੂਜ਼ ਕਰਨ ਆਏ ਆ?
ਮਤਲਬ ਜਿਵੇਂ
ਪੇਪਰ ਦੇ ਫਲਾਵਰ ਬਣੇ ਹੋਏ ਆ।
ਆਹ ਜਿਹੜੇ ਫਲਾਵਰਸ ਨੇ, ਟਿਸ਼ੂ ਪੇਪਰ ਦੇ ਬਣਾਏ ਹੋਏ ਨੇ।
ਅੱਛਾ ਜੀ।
ਹਾਂਜੀ, ਤੇ ਜਿਵੇਂ ਉਹ ਕਲਾਊਡਸ ਬਣਾਏ ਹੋਏ ਨੇ ਬੱਚਿਆਂ ਨੇ।
ਜਿਹਨੂੰ ਆਪਾਂ ਹੱਥ ਵਗੈਰਾ ਪੂੰਝ ਕੇ
ਉਹ ਪੇਪਰ ਦੇ ਫਲਾਵਰਸ ਬਣਾਏ ਹੋਏ ਨੇ।
ਆਹ ਘੜੀ, ਆਹ ਜਿਹੜਾ ਕਲੌਕ ਹੈ, ਇਹ ਚੱਲ ਵੀ ਰਿਹਾ ਵਾ?
ਹਾਂਜੀ, ਇਹ ਚੱਲ ਰਿਹਾ। ਇਹ ਬੱਚੇ ਨੇ
ਇੱਕ ਬੱਚੀ ਹੈ, ਉਹਨੇ ਬਣਾਇਆ।
ਐਮਬ੍ਰੋਇਡਰੀ ਦੇ ਨਾਲ ਬਣਾਇਆ ਗਿਆ ਤੇ ਉਹਨਾਂ ਦੇ ਵਿੱਚ ਮਸ਼ੀਨ ਆਪ ਫਿਟ ਕੀਤੀ ਹੈ ਬੱਚੇ ਨੇ।
ਤੇ ਇਹ ਕਿੰਨੇ ਸਾਲ ਦੇ ਬੱਚੇ ਨੇ ਬਣਾਈ ਹੈ?
ਇਹ ਬੱਚਾ ਪਲੱਸ 2 ਦਾ ਹੀ ਸੀਗਾ, ਉਹਨੇ ਹੀ ਤਿਆਰ ਕੀਤਾ ਹੈ।
ਹਾਂਜੀ, ਆਹ ਸੂਟ ਵੀ ਉਹਨਾਂ ਦੇ ਕੀਤੇ ਹੋਏ ਆ।
ਅੱਛਾ, ਅੱਛਾ, ਇਹ ਸੂਟ ਪੇਂਟ ਕੀਤੇ ਹੋਏ ਆ?
ਹਾਂਜੀ, ਆਹ ਵੀ ਸੂਟ ਪੇਂਟ ਕੀਤਾ ਹੋਇਆ।
ਅੱਛਾ, ਮੈਂ ਸੋਚ ਰਿਹਾ ਕਿ
ਇਹ ਵੀ ਸੂਟ ਹੈ, ਹਾਂਜੀ, ਆਹ ਵੀ ਸੂਟ ਹੈ। ਇਹ ਵੀ ਪਲੱਸ 2 ਦੀ ਬੱਚੀ ਹੈ ਜਿਹਨੇ ਇਹ ਪੇਂਟ ਕੀਤੇ। ਆਹ ਵੀ ਛੋਟੇ ਛੋਟੇ ਬੱਚਿਆਂ ਨੇ ਬਣਾਏ ਆ, ਵੀ 6, 7, 8 ਸਾਲ ਦੇ ਬੱਚਿਆਂ ਦੇ ਬਣਾਏ ਹੋਏ।
ਇਹ ਜਦੋਂ ਇਹ ਆਏ ਜੀ, ਇਹਨਾਂ ਥੋੜਾ ਬਹੁਤਾ ਗਿਆਨ ਸੀਗਾ ਜਾਂ ਪੂਰਾ ਪੂਰਾ ਤੁਸੀਂ ਸਿਖਾਇਆ ਇਹਨਾਂ ਨੂੰ?
ਨਹੀਂ, ਪੂਰਾ ਅਸੀਂ ਸਿਖਾਇਆ।
ਪੂਰਾ ਤੁਸੀਂ ਸਿਖਾਇਆ। ਕਿੰਨੇ ਦਿਨ ਚ ਟ੍ਰੇਨ ਕਰਤਾ ਜੀ?
ਪਰ ਆਏ ਸੀ, ਕੁਝ ਬੱਚਿਆਂ ਨੂੰ ਸ਼ੌਂਕ ਸੀਗਾ, ਉਹ ਆ ਕੇ ਕਹਿ ਦਿੰਦੇ ਸੀ ਵੀ ਆਹ ਵਾਲੀ ਚੀਜ਼ ਸਾਨੂੰ ਬਣਵਾ ਦਿਓ, ਅਸੀਂ ਉਹੀ ਬਣਵਾਈ ਉਹਨਾਂ ਨੂੰ।
ਬੱਚੇ ਨੂੰ ਕਿਵੇਂ ਪਤਾ ਲੱਗਦਾ ਜੀ ਕਿ ਤੁਸੀਂ ਆਹ ਚੀਜ਼ ਸਿਖਾਉਂਦੇ ਹੋ ਬੱਚੇ, ਤੁਸੀਂ ਦੱਸਿਆ ਹੋਣਾ?
ਬੱਚਿਆਂ ਨੂੰ ਦੱਸਿਆ ਸੀਗਾ ਵੀ ਹਾਂ, ਬੱਚਿਆਂ ਨੂੰ ਇਹ ਪਤਾ ਲੱਗ ਜਾਂਦਾ ਵੀ ਤੇ ਪੇਂਟਿੰਗ ਸਿਖਾਉਂਦੇ ਆ ਜਾਂ ਆਰਟ ਐਂਡ ਕਰਾਫਟ ਸਿਖਾਉਂਦੇ ਆ ਜਾਂ ਸਕੈਚਿੰਗ ਸਿਖਾਉਂਦੇ ਆ। ਫਿਰ ਅੱਜ ਕੱਲ੍ਹ ਬੱਚੇ ਤੁਹਾਨੂੰ ਪਤਾ ਮੋਬਾਈਲ ਨਾਲ ਜੁੜੇ ਹੋਏ ਆ, YouTube ਤੋਂ ਲੱਭ ਲੱਭ ਕੇ ਲਿਆ ਰਹੇ ਸੀ ਵੀ ਸਾਨੂੰ ਆਹ ਸਿਖਾਓ, ਉਹ ਸਿਖਾਓ। ਜੋ ਬੱਚਿਆਂ ਨੇ ਕਿਹਾ, ਅਸੀਂ ਉਹੀ ਬਣਵਾਇਆ ਉਹਨਾਂ ਨੂੰ।
ਠੀਕ ਹੈ ਜੀ। ਤੇ ਆ ਇੱਕ ਫੋਟੋ ਵੀ ਦੇਖ ਰਹੇ ਹਾਂ ਇੱਥੇ, ਆਹ ਫੋਟੋ ਵੀ ਇੱਕ।
ਹਾਂਜੀ, ਇਹ ਚੌਲ ਲੱਗੇ ਹੋਏ ਆ ਇਹਦੇ ਆਲੇ ਦੁਆਲੇ, ਚਾਵਲ ਦੇ ਦਾਣਿਆਂ ਨਾਲ ਨਾ ਇਹਨੂੰ ਲਾ ਕੇ ਫਿਰ ਪੇਂਟ ਕਰਕੇ ਫਿਰ ਫਰੇਮ ਬਣਾਇਆ ਗਿਆ।
ਠੀਕ, ਬਹੁਤ ਪਿਆਰੀ ਪਿਆਰੀ ਚੀਜ਼ਾਂ ਸੀਗੀਆਂ ਜਿਹੜੀਆਂ ਇਹਨਾਂ ਦੇ ਆਪਣੇ ਸੰਦੀਪ ਸਿੰਘ ਜੀ ਦੱਸੀਆਂ ਨੇ ਤੇ ਇਹਨਾਂ ਨਾਲ ਮੈਡਮ ਸੀ, ਉਹਨਾਂ ਨੇ ਦੱਸੀਆਂ ਨੇ। ਤੇ ਆਪਾਂ ਅੱਗੇ ਵੀ ਦੇਖਦੇ ਹਾਂ ਕਿ ਇਹਨਾਂ ਦਾ ਹੋਰ ਪਤਾ ਕਰਦੇ ਹਾਂ ਕਿ ਕੀ ਕੀ ਹੁੰਦਾ ਹੋਰ, ਆਪਾਂ ਅੱਗੇ ਫਾਈਟ ਲੈਂਦੇ ਹਾਂ ਨਾ। ਚਲੋ, ਗੁਰਦੁਆਰਾ ਸਿੰਘ ਸਭਾ ਦੇ ਆਪਣੇ ਕੋਲ ਸੈਕਟਰੀ ਪਹੁੰਚੇ ਆ ਰਣਜੀਤ ਸਿੰਘ ਜੀ। ਇਹਨਾਂ ਤੋਂ ਆਪਾਂ ਵਿਚਾਰਾਂ ਲੈਂਦੇ ਆ ਕਿ ਇਹ ਕੈਂਪ ਕਦੋਂ ਤੋਂ ਲੱਗਦਾ ਪਿਆ, ਕੀ ਇਹ ਵਿਚਾਰਾਂ, ਕੈਂਪ ਕਦੋਂ ਲੱਗਦਾ, ਕੀ ਕੀ ਇਹਨਾਂ ਪ੍ਰਾਪਤੀ ਲਈ ਇਹਨੇ ਕੈਂਪ ਤੋਂ। ਇਹ ਆ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਰਣਜੀਤ ਸਿੰਘ, ਚਲੋ ਪਹਿਲਾਂ ਇਹ ਦੱਸੋ, ਇਹ ਕੈਂਪ ਤੁਹਾਨੂੰ ਕਿੰਨਾ ਹੋ ਗਿਆ, ਕਿੰਨਾ ਟਾਈਮ ਨੂੰ ਹੋ ਗਿਆ ਲਾਉਂਦੇ ਨੂੰ?
ਜੀ ਕੀ ਫਤਿਹ। ਇਹ ਕੈਂਪ ਲਗਾਤਾਰ ਕੰਟੀਨਿਊ ਇੱਥੇ ਪਿਛਲੇ 5 ਸਾਲ ਤੋਂ ਚੱਲ ਰਿਹਾ ਜੀ।
ਅੱਛਾ ਜੀ।
ਸਮਰ ਜੋ ਬੱਚੀਆਂ ਛੁੱਟੀਆਂ ਹੁੰਦੀਆਂ ਹਨ ਗਰਮੀਆਂ ਦੀਆਂ, ਉਦੋਂ ਕੈਂਪ ਲਗਾਇਆ ਜਾਂਦਾ ਹੈ, ਜਿਸ ਦੀ ਸਿਰਫ ਲਾਗਤ ਮਾਤਰ 100 ਰੁਪਏ ਮੈਂਬਰਸ਼ਿਪ ਫੀਸ ਲੈਂਦੇ ਨੇ, ਹੋਰ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਂਦਾ। ਅਕਾਲ ਸਹਾਇ ਯੂਥ ਕਲੱਬ ਦੇ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਹੈ। ਉਹਨਾਂ ਨੂੰ ਸਾਡੀ ਪ੍ਰਬੰਧਕ ਕਮੇਟੀ ਦੇ ਵੱਲੋਂ ਪੂਰਨ ਸਹਿਯੋਗ ਦਿੱਤਾ ਜਾਂਦਾ ਹੈ। ਸਾਰੀਆਂ ਸੰਗਤਾਂ ਪੂਰਨ ਸਹਿਯੋਗ ਬਖਸ਼ਿਸ਼ ਕਰਦੀਆਂ ਹਨ। ਬੱਚਿਆਂ ਨੂੰ ਇਸ ਦੇ ਵਿੱਚ ਕੀਰਤਨ, ਤਬਲਾ, ਦਸਤਾਰ, ਕਢਾਈ, ਸਿਲਾਈ, ਹੋਰ ਇੰਗਲਿਸ਼ ਸਪੀਕਿੰਗ ਕੋਰਸ ਬਹੁਤ ਕੁਝ ਸਿਖਾਇਆ ਜਾਂਦਾ ਹੈ, ਪੇਂਟਿੰਗ ਵਗੈਰਾ, ਜੋ ਕਿ ਚੀਜ਼ਾਂ ਕਾਫੀ ਖਰਚ ਕਰਕੇ ਵੀ ਬੱਚਾ ਨਹੀਂ ਸਿੱਖ ਪਾਉਂਦਾ, ਇੱਥੇ ਬਿਲਕੁਲ ਫ੍ਰੀ ਸਿੱਖ ਜਾਂਦਾ ਹੈ। ਨਾਲੇ ਸੰਗਤ ਦਾ ਜੋ ਸਹਿਯੋਗ ਮਿਲਦਾ ਹੈ, ਉਹ ਸਭ ਤੋਂ ਵੱਡੀ ਹੈ, ਅਸੀਸ ਮਿਲਦੀ ਹੈ ਗੁਰੂ ਦੀ ਇੱਥੇ ਬਹਿ ਕੇ, ਫਾਲਤੂ ਖਰਚਾ ਵੀ ਨਹੀਂ ਹੁੰਦਾ। ਅਸੀਂ ਦੇਖਦੇ ਹਾਂ ਕਿ ਅਸੀਂ ਕੋਈ ਛੋਟਾ ਰੁੱਖ ਲਗਾਉਂਦੇ ਹਾਂ ਜਦੋਂ, ਉਹ ਵੱਡਾ ਹੋ ਕੇ ਸਾਨੂੰ ਫਲ ਵੀ ਦਿੰਦਾ ਹੈ, ਛਾਂ ਵੀ ਦਿੰਦਾ ਹੈ। ਉਹੀ ਆਸ ਸਾਡੇ ਬੱਚਿਆਂ ਦੀ ਹੈ। ਜਦੋਂ ਛੋਟੇ ਬੱਚਿਆਂ ਨੂੰ ਅਸੀਂ ਸਿਖਾਵਾਂਗੇ, ਵੱਡੇ ਹੋ ਕੇ ਚੰਗੇ ਪਾਸੇ ਆਉਣਗੇ, ਆਪਣੇ ਸਮਾਜ ਨੂੰ ਵੀ ਸੁਧਾਰਨਗੇ, ਆਪਣੇ ਸ਼ਹਿਰ ਦਾ, ਆਪਣੇ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕਰਨਗੇ। ਆਪਣੇ ਮਾਤਾ ਪਿਤਾ ਨੂੰ ਵੀ ਖੁਸ਼ੀ ਹੋਏਗੀ ਕਿ ਸਾਡਾ ਬੱਚਾ ਚੰਗੇ ਪਾਸੇ ਜਾ ਰਿਹਾ ਹੈ। ਇਹ ਸਾਰੀ ਸਿੱਖਿਆ ਇੱਥੇ ਕੈਂਪ 'ਚ ਮਿਲਦੀ ਹੈ ਬੱਚਿਆਂ ਨੂੰ। ਬੱਚਾ ਗਲਤ ਪਾਸੇ ਬਿਲਕੁਲ ਨਹੀਂ ਜਾਂਦਾ। ਸੋ ਅਸੀਂ ਅਰਦਾਸ ਕਰਦੇ ਹਾਂ ਫੈਡਰੇਸ਼ਨ ਵਾਲੇ ਸਾਰੇ ਹੀ ਮੈਂਬਰਾਂ ਨੂੰ, ਮਾਲਕ ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ, ਵੱਧ ਤੋਂ ਵੱਧ ਬੱਚਿਆਂ ਨੂੰ ਸਿਖਲਾਈ ਮਿਲਦੀ ਰਹੇ। ਅੱਗੋਂ ਇਸ ਸਥਾਨ ਤੇ ਇਸੇ ਕਲੱਬ ਦੇ ਵੱਲੋਂ ਗੱਤਕੇ ਦਾ ਕੈਂਪ ਵੀ ਲਗਾਇਆ ਜਾਣਾ ਹੈ। ਗੱਤਕਾ। ਹਾਂ।
ਇਸੇ ਗਰਮੀ 'ਚ ਹੀ?
ਹਾਂ, ਇਸੇ ਗਰਮੀ ਦੀ ਸ਼ੁਰੂਆਤ ਹੋ ਜਾਏਗੀ, ਅਗਲੇ ਮਹੀਨੇ ਸ਼ੁਰੂਆਤ ਹੋ ਜਾਏਗੀ। ਗੱਤਕਾ ਫ੍ਰੀ ਸਿਖਾਇਆ ਜਾਏਗਾ ਬੱਚਿਆਂ ਨੂੰ। ਜਿਨ੍ਹਾਂ ਬੱਚਿਆਂ ਨੇ ਸਿੱਖਣਾ ਹੋਏਗਾ, ਵੱਧ ਤੋਂ ਵੱਧ ਸ਼ਾਮਲ ਹੋ ਕੇ ਲਾਹਾ ਪ੍ਰਾਪਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਹਾਂਜੀ, ਇੱਕ ਸਵਾਲ ਹੋਰ ਆ ਜੀ। ਇੱਕ ਤੁਸੀਂ ਬਹੁਤ ਗੁਰੂ ਘਰ ਆ, ਇੱਕ ਸਿਖਲਾਈ ਕੇਂਦਰ ਆਪਾਂ ਮੰਨੇ ਜਾਂਦੇ ਆ, ਤੁਸੀਂ ਬਹੁਤ ਸੋਹਣੇ ਬੱਚਿਆਂ ਨੂੰ ਸਿਖਾ ਰਹੇ ਹੋ, ਗੁਰੂ ਦੇ ਲੜ ਲਾ ਰਹੇ ਹੋ, ਪਰ ਜਿੱਥੇ ਆਪਾਂ ਦੇਖਿਆ ਜ਼ਿਆਦਾਤਰ ਗੁਰਦੁਆਰਾ ਸਾਹਿਬ ਨੇ, ਉੱਥੇ ਨਿਤਨੇਮ ਤਾਂ ਜ਼ਰੂਰ ਹੁੰਦਾ, ਪਾਠੀ ਨਿਤਨੇਮ ਕਰਦਾ, ਪਰ ਉੱਥੇ ਸਿਖਲਾਈ ਨਹੀਂ ਹੁੰਦੀ, ਕੋਈ ਗੁਰਬਾਣੀ ਨਾਲ ਜੋੜਿਆ ਜਾਂਦਾ, ਬੱਚੇ ਨਹੀਂ ਜੋੜਿਆ ਜਾਂਦਾ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਚੀਜ਼ ਬਹੁਤ ਜ਼ਰੂਰੀ ਹੈ। ਅੱਜ ਜੋ ਸਮੇਂ ਦੀ ਜ਼ਰੂਰਤ ਵੀ ਹੈ, ਜਿੰਨੀ ਮਹਿੰਗਾਈ ਵੀ ਹੈ, ਬੱਚਿਆਂ ਨੂੰ ਗੁਰੂ ਘਰ ਲਿਆਉਣ ਲਈ ਇਹੋ ਜਿਹੇ ਕੈਂਪ ਲਗਾਉਣੇ ਬਹੁਤ ਜ਼ਰੂਰੀ ਹਨ। ਉਹ ਅੱਜ ਕੱਲ੍ਹ ਦੇ ਬੱਚੇ ਗੁਰੂ ਘਰ ਆਉਂਦੇ ਹੀ ਨਹੀਂ ਹਨ। ਬੱਚਿਆਂ ਨੂੰ ਮੋਬਾਈਲ ਨਾਲ ਜੋੜਤਾ ਜਾਂਦਾ ਹੈ। ਮਾਤਾ ਪਿਤਾ ਵੀ ਆਲਸੀ ਨੇ ਅੱਜ ਕੱਲ੍ਹ ਦੇ। ਬੱਚਾ ਤਿਆਰ ਨਹੀਂ ਹੁੰਦਾ, ਮੋਬਾਈਲ ਲਗਾ ਦਿਓ, ਰੋਟੀ ਨਹੀਂ ਖਾਂਦਾ, ਮੋਬਾਈਲ ਲਗਾ ਦਿਓ। ਬੱਚੇ ਨੂੰ ਮੋਬਾਈਲ ਨਾਲ ਜੋੜਤਾ, ਗੁਰੂ ਘਰ ਨਾਲ ਤੋੜਤਾ। ਸੋ ਇਹੋ ਜਿਹੇ ਕੈਂਪ ਜੋ ਹਨ, ਬੱਚਿਆਂ ਨੂੰ ਗੁਰੂ ਘਰ ਲਿਆਉਣ ਲਈ ਬਹੁਤ ਜ਼ਰੂਰੀ ਹਨ। ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੀ ਪ੍ਰਬੰਧਕ ਕਮੇਟੀਆਂ ਹਨ, ਇਹੋ ਜਿਹੇ ਕੈਂਪ ਜ਼ਰੂਰ ਲਗਾਏ ਜਾਣ, ਤਾਂ ਜੋ ਬੱਚਿਆਂ ਨੂੰ ਸਾਰੇ ਇਲਾਕਿਆਂ ਵਿੱਚ ਇਹ ਸਿੱਖਿਆ ਮਿਲ ਸਕੇ, ਗੁਰੂ ਘਰ ਨਾਲ ਜੁੜਨ। ਮੇਨ ਸਾਡਾ ਜੋ ਮੂਲ ਹੈ, ਉਹ ਗੁਰੂ ਘਰ ਹੀ ਹੈ। ਉੱਥੋਂ ਹੀ ਸਭ ਕੁਝ ਮਿਲਣਾ ਹੈ ਆਪਾਂ ਨੂੰ। ਜੇ ਆਪਾਂ ਉੱਥੋਂ ਹੀ ਟੁੱਟ ਗਏ ਤੇ ਫਿਰ ਆਪਣਾ ਕੁਝ ਨਹੀਂ ਰਹਿਣਾ। ਤੇ ਜ਼ਰੂਰੀ ਹੈ ਕਿ ਗੁਰੂ ਘਰ ਨਾਲ ਜੁੜਨਾ, ਚਾਹੇ ਕੈਂਪ ਦੇ ਜ਼ਰੀਏ ਜੋੜੋ, ਚਾਹੇ ਹੋਰ ਕਿਸੇ 'ਚ ਜੋੜੋ, ਜੋੜਨਾ ਚਾਹੀਦਾ ਬੱਚਿਆਂ ਨੂੰ, ਗੁਰੂ ਘਰ ਜ਼ਰੂਰ ਲੈ ਕੇ ਆਉਣਾ ਚਾਹੀਦਾ ਹੈ।
ਬਹੁਤ ਵਧੀਆ। ਇਹ ਸੈਕਟਰੀ ਰਣਜੀਤ ਸਿੰਘ ਜੀ ਨੇ ਆਪਣੇ ਵਿਚਾਰ ਦੱਸੇ ਤੇ ਆਪਾਂ ਹੋਰ ਆਪਾਂ ਪਤਾ ਕਰਦੇ ਹਾਂ ਤੇ ਹੋਰ ਵਿਚਾਰ ਲੈਂਦੇ ਹਾਂ। ਜਸਪ੍ਰੀਤ ਸਿੰਘ ਜੀ ਨੂੰ ਮਿਲਦੇ ਹਾਂ, ਹੋਰ ਆਪਾਂ ਬੱਚਿਆਂ ਨਾਲ ਮਿਲਦੇ ਹਾਂ। ਆਓ ਚਲੋ। ਹਰਜਸ ਆਪਣੇ ਕੋਲੇ ਆਏ ਨੇ, ਇਹ ਇੱਕ ਆਪਣੀ ਕਵਿਤਾ ਸੁਣਾਉਣਗੇ, ਇਹਨਾਂ ਦੀ ਆਪਾਂ ਕਵਿਤਾ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਸਾਂਝੀ ਕਰਨ ਜਾ ਰਿਹਾ ਹਾਂ, ਜਿਹਦਾ ਸਿਰਲੇਖ ਹੈ ਗੁਰਬਾਣੀ। ਸਤਿਗੁਰ ਪਿਆਰੇ ਅਰਜਨ ਨੇ ਇੱਕ ਪਰ ਉਪਕਾਰ ਕਮਾਇਆ ਏ, ਸਾਨੂੰ ਭਵ ਸਾਗਰ ਤੋਂ ਤਾਰਨ ਲਈ ਇੱਕ ਨਵਾਂ ਜਹਾਜ਼ ਬਣਾਇਆ ਏ। ਇਹ ਜੋਤ ਨਿਰਾਲੀ ਗੁਰੂ ਗ੍ਰੰਥ ਸਾਡੇ ਲਈ ਜੀਵਨ ਜੋਤੀ ਏ। ਇਹਦਾ ਇੱਕ ਇੱਕ ਅੱਖਰ ਹੀਰਾ ਏ, ਇਹਦਾ ਇੱਕ ਇੱਕ ਅੱਖਰ ਮੋਤੀ ਏ। ਉਹ ਧੰਨ ਸ਼੍ਰੀ ਗੁਰੂ ਅਰਜਨ ਹੈ, ਜਿਹਨੇ ਰੱਬੀ ਜੋਤ ਜਗਾਈ ਹੈ। ਧੰਨ ਸ਼੍ਰੀ ਗੁਰੂ ਅਰਜਨ ਹੈ, ਜਿਹਨੇ ਰੱਬੀ ਜੋਤ ਜਗਾਈ ਹੈ। ਤਾਰਨ ਲਈ ਜਗਤ ਜਲਿੰਦੇ ਨੂੰ ਸਤਨਾਮ ਦੀ ਛਾਬਰ ਲਾਈ ਹੈ। ਇਹ ਧੁਰ ਕੇ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ ਏ। ਇਹ ਧੁਰ ਕੇ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ ਏ। ਸੂਰਜ ਰੋਸ਼ਨਾਂਦਾ ਦੁਨੀਆ ਨੂੰ, ਇਹਦੇ ਹਿਰਦਾਂ ਵਿੱਚ ਰੁਸ਼ਨਾਈ ਏ। ਸੂਰਜ ਰੁਸ਼ਨਾਂਦਾ ਦੁਨੀਆ ਨੂੰ, ਇਹਦੇ ਹਿਰਦਾਂ ਵਿੱਚ ਰੁਸ਼ਨਾਈ ਏ। ਇੱਥੇ ਸੋਨੇ ਵਾਂਗੂ ਉਘੜ ਗਿਆ ਸਭ ਲਿਖਤਾਂ ਸ਼ੇਖ ਫਰੀਦ ਦੀਆਂ। ਇੱਥੇ ਸੋਨੇ ਵਾਂਗੂ ਉਘੜ ਗਿਆ ਸਭ ਲਿਖਤਾਂ ਸ਼ੇਖ ਫਰੀਦ ਦੀਆਂ। ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸੁਪਨੇ ਦੀਆਂ ਪਾਕ ਉਮੀਦ ਦੀਆਂ, ਸੁਪਨੇ ਦੀਆਂ ਪਾਕ ਉਮੀਦ ਦੀਆਂ।
ਇੱਥੇ ਰੱਬ ਬਰਾਬਰ ਮਿਲਿਆ ਸਨਮਾਨ ਕਬੀਰ ਜੁਲਾਹੇ ਨੂੰ, ਇੱਥੇ ਨਾਮਦੇਵ ਵੀ ਛਿੰਬਾ ਕੋਈ ਬੈਠਾ ਹੈ ਕੱਟ ਕੇ ਲਾਈ ਨੂੰ। ਇੱਥੇ ਸੈਨ ਨਾਈ ਵੀ ਉਧਰ ਗਿਆ, ਇੱਥੇ ਰੁਤਬਾ ਪਾਇਆ ਧੰਨੇ ਨੇ, ਇੱਥੇ ਰੁਤਬਾ ਪਾਇਆ ਧੰਨੇ ਨੇ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਹਾਂ, ਜੀਵਨ ਨਹੀਂ ਮਿਲਣਾ ਵਾਰ-ਵਾਰ, ਸਫਰੀ ਵਕਤ ਨਾ ਗਵਾਇਆ ਕਰ, ਗੁਰਬਾਣੀ ਹਰਦਮ ਪੜ੍ਹਿਆ ਕਰ, ਗੁਰਬਾਣੀ ਹਰਦਮ ਗਾਇਆ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਉਂਦਾ ਵਸਦਾ ਰਹਿ ਪੁੱਤ, ਵਾਹਿਗੁਰੂ ਦੀ ਲੰਬੀ ਉਮਰ ਦੇਵੇ। ਯਾਰ ਜੱਸ ਨੇ ਗੁਰਬਾਣੀ ਦੀ ਕਵਿਤਾ ਗਾਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਗੁਰਬਾਣੀ ਹੈ, ਬਹੁਤ ਪਿਆਰ ਨਾਲ, ਬਹੁਤ ਸਲੀਕੇ ਨਾਲ ਇਹਨਾਂ ਨੇ ਆਪਣੀ ਪੇਸ਼ਕਾਰੀ ਕੀਤੀ। ਬਹੁਤ ਬਹੁਤ ਧੰਨਵਾਦ ਵੀਰ ਤੇਰਾ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਸਾਡੇ ਨਾਲ ਅਕਾਲ ਸਹਾਇ ਯੂਥ ਦੇ ਜਸਪ੍ਰੀਤ ਸਿੰਘ ਜੀ ਨੇ, ਤੇ ਜਿਨ੍ਹਾਂ ਨੇ ਇਸ ਗੁਰਮੁਖੀ ਕੈਂਪ ਦਾ ਸਾਰੀ ਜ਼ਿੰਮੇਵਾਰੀ ਇਹਨਾਂ ਕੋਲ ਸੀ।
ਲੈ ਲਓ ਜੀ, ਉਹ ਸਾਹਮਣੇ ਦੇ ਰਿਹਾ, ਸਾਹਮਣੇ ਜਾਓ ਤੁਸੀਂ ਨਾ ਮੈਡਮ ਉਧਰੋਂ ਨਾ ਜਸਵੀਰ ਮੈਡਮ ਕੋਲ।
ਇਹਨਾਂ ਨੇ ਸਾਰੀ ਜ਼ਿੰਮੇਵਾਰੀ ਨਾਲ ਜੋ ਕੰਮ ਕੀਤੇ ਆ, ਜੋ ਅੱਜ ਮੇਰੇ ਸਮਝ ਬਹੁਤ ਚੰਗੀ ਤਰ੍ਹਾਂ ਸਮਝੀ। ਇਹਨਾਂ ਨਾਲ ਕੁਝ ਵਿਚਾਰਾਂ ਕਰਦੇ ਹਾਂ। ਆਓ ਜਸਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵੀਰੇ, ਇਹ ਤੁਸੀਂ ਕੈਂਪ ਜਿਹੜੇ ਲਾਉਂਦੇ ਹੋ, ਇਹ ਕਿੰਨੀ ਕੁ ਜਗ੍ਹਾ ਤੇ ਲਾਉਂਦੇ ਹੋ?
ਦੇਖੋ ਜੀ, ਇਹ ਕੈਂਪ ਤਾਂ ਕਈ ਜਗ੍ਹਾ ਤੇ ਲਗਾਉਂਦੇ ਸੀਗੇ, ਪਰ ਇਸ ਵਾਰ ਦੋ ਜਗ੍ਹਾ ਲਗਾਇਆ ਗਿਆ, ਕਿਉਂਕਿ ਕੋਵਿਡ ਤੋਂ ਬਾਅਦ ਸਾਡੇ ਕੋਲ ਇੱਕ ਬਜਟ ਦੀ ਵੀ ਪ੍ਰੋਬਲਮ ਸੀਗੀ ਤੇ ਹੋਰ ਵੀ ਮੈਂਬਰ ਜਿਹੜੇ ਸੀਗੇ ਉਹ ਕਾਰੋਬਾਰਾਂ 'ਚ ਬਿਜ਼ੀ ਹੋ ਗਏ। ਤਾਂ ਕਾਰੋਬਾਰਾਂ 'ਚ ਬਿਜ਼ੀ ਹੋਣ ਕਰਕੇ, ਕਿਉਂਕਿ ਸਮੇਂ ਨੇ ਬਹੁਤ ਵੱਡੀ ਮਾਰ ਮਾਰੀ ਆ, ਲੋਕਾਂ ਨੂੰ ਬਹੁਤ ਨੁਕਸਾਨ ਹੋਇਆ ਕੋਵਿਡ ਦੇ ਦੌਰਾਨ, ਉਸ ਤੋਂ ਬਾਅਦ ਸੰਭਲਣਾ ਔਖਾ ਸੀਗਾ ਤੇ ਕਾਰੋਬਾਰਾਂ 'ਚ ਹੋਣ ਕਰਕੇ ਕੰਮ 'ਚੋਂ ਟਾਈਮ ਕੱਢਣਾ ਔਖਾ ਸੀ। ਹੁਣ ਨਵੀਂ ਟੀਮ ਤਿਆਰ ਕਰ ਰਹੇ ਆ, ਬੱਚਿਆਂ ਦੇ ਵਿੱਚੋਂ ਬੱਚੇ ਤਿਆਰ ਕਰਕੇ ਅਸੀਂ ਇਹ ਜਿਹੜੇ ਕੈਂਪ ਆ ਇਹਨਾਂ ਨੂੰ ਵੱਡੇ ਲੈਵਲ ਤੇ ਦੁਬਾਰਾ ਅਲੱਗ-ਅਲੱਗ ਸ਼ਹਿਰਾਂ 'ਚ ਗੁਰਦੁਆਰਿਆਂ 'ਚ ਲਾਵਾਂਗੇ।
ਤੇ ਆ ਵੀ ਹਾਂਜੀ। ਤੇ ਵੀਰ ਜੀ, ਆਪਣੇ ਜਿਹੜੇ ਕੈਂਪ ਲਾਉਂਦੇ ਹੋ, ਇਹ ਕਿਵੇਂ ਹੁੰਦਾ? ਇਹ ਫੀਸ ਹੁੰਦੀ ਹੈ, ਕੀ ਹੁੰਦਾ ਜੀ?
ਇਹਦੇ ਵਿੱਚ ਜੀ ਅਸੀਂ ਇੱਕ ਰਜਿਸਟ੍ਰੇਸ਼ਨ ਫੀਸ ਰੱਖਦੇ ਹਾਂ, ਉਹ ਵੀ ਅਸੀਂ ਤਾਂ ਰੱਖੀ ਹੈ ਕਿਉਂਕਿ ਆਮ ਤੌਰ ਤੇ ਕੀ ਹੁੰਦਾ ਸੀ, ਜਦੋਂ ਫ੍ਰੀ ਰੱਖਦੇ ਸੀ ਪਹਿਲਾਂ, ਉਦੋਂ ਕੈਂਪਾਂ ਦੇ ਵਿੱਚ ਬੱਚਿਆਂ ਦੇ ਨਾਮ ਤਾਂ 2-200 3-300 ਲਿਖਿਆ ਜਾਂਦਾ ਸੀ, ਪਰ ਬੱਚੇ ਹਾਜ਼ਰ ਨਹੀਂ ਹੁੰਦੇ ਸੀ। ਜਦੋਂ ਦੀ ਅਸੀਂ 100 ਰੁਪਏ ਫੀਸ ਰੱਖੀ ਆ, ਉਦੋਂ ਦੇ ਜਿੰਨੇ ਬੱਚਿਆਂ ਦੇ ਨਾਮ ਲਿਖੇ ਜਾਂਦੇ, ਕੋਈ 2, 4 ਜਾਂ 5 ਹਟਦੇ ਆ, ਬਾਕੀ ਸਾਰੇ ਹਾਜ਼ਰ ਹੁੰਦੇ ਆ।
ਤੇ ਜੇ ਕੈਂਪ ਲਵਾਉਣਾ ਹੋਵੇ ਪਹਿਲਾਂ ਕਦ ਕੀ ਇਹਦਾ ਪ੍ਰੋਸੀਜਰ ਆ, ਕੀ ਹੁੰਦਾ?
ਉਹਦੇ ਲਈ ਸਾਨੂੰ ਜੀ ਘੱਟੋ ਘੱਟ 2 ਮਹੀਨੇ ਪਹਿਲਾਂ ਦੱਸਿਆ ਜਾਵੇ। ਅਸੀਂ ਜਿਹੜਾ ਇਹ ਕੈਂਪ ਆ ਜ਼ਿਆਦਾਤਰ ਸਮਰ ਵੇਕੇਸ਼ਨ 'ਚ ਲਗਾਉਂਦੇ ਹਾਂ। ਇਸ ਤੋਂ ਇਲਾਵਾ ਸਾਡੇ ਕੋਲ ਕਈ ਕੈਂਪ ਨੇ, ਜਿਵੇਂ ਕੱਲਾ ਆਰਟ ਐਂਡ ਕਰਾਫਟ ਦਾ ਜਾਂ ਕੁਕਿੰਗ ਦੇ ਕੈਂਪ ਜਾਂ ਹੋਰ ਗੱਤਕੇ ਦੀਆਂ ਕਲਾਸਾਂ, ਬਹੁਤ ਸਾਰੀਆਂ ਕਲਾਸਾਂ ਨੇ। ਉਹਨਾਂ ਲਈ ਅਸੀਂ ਪਹਿਲਾਂ ਸੰਪਰਕ ਕਰਦੇ ਹਾਂ, ਟੀਮ ਤਿਆਰ ਕਰਦੇ ਹਾਂ, ਬੱਚਿਆਂ ਦਾ ਸਰਵੇ ਕਰਦੇ ਹਾਂ, ਫਿਰ ਦੇਖਦੇ ਹਾਂ ਵੀ ਉੱਥੇ ਸਾਨੂੰ ਕਿਹੜੀ ਜਗ੍ਹਾ ਹੈ ਜਿੱਥੇ ਅਸੀਂ ਕੈਂਪ ਲਗਾ ਸਕਦੇ ਹਾਂ। ਉਸ ਤੋਂ ਬਾਅਦ ਇਹਦੀ ਸਾਰੀ ਪੁੱਛ ਪੜਤਾਲ ਤੋਂ ਬਾਅਦ ਇਹ ਕੈਂਪ ਲਗਾਏ ਜਾਂਦੇ ਆ।
ਕੋਈ ਵੀ ਆਪਾਂ ਗਤੀਵਿਧੀ ਕਰਨੀ ਹੋਵੇ, ਗੱਤਕਾ ਸਿੱਖਣਾ ਹੋਵੇ ਜਾਂ ਕੀਰਤਨ ਸਿੱਖਣਾ ਹੋਵੇ, ਹਰ ਕਿਸੇ ਦੀ ਫੀਸ ਸੇਮ ਆ, 100 ਰੁਪਏ ਹੀ ਆ?
ਬਿਲਕੁਲ ਜੀ, 100 ਰੁਪਏ ਫੀਸ ਹੈ, ਸਿਰਫ ਰਜਿਸਟ੍ਰੇਸ਼ਨ ਫੀਸ ਆ, ਫਾਰਮ ਫੀਸ, ਉਸ ਤੋਂ ਇਲਾਵਾ ਕੋਈ ਪੈਸਾ ਨਹੀਂ ਲਿਆ ਜਾਂਦਾ। ਜੇਕਰ ਕਿਸੇ ਜਗ੍ਹਾ ਦੇ ਉੱਤੇ ਅਸੀਂ ਲਗਾਤਾਰ ਕਲਾਸਾਂ ਚਲਾਉਣੀਆਂ ਨੇ ਸਾਲ ਭਰ, 2 ਸਾਲ, ਤਾਂ ਉੱਥੇ ਜਿਹੜੇ ਸ਼ਸਤਰ ਬਣਨੇ ਨੇ ਉਸ ਜਗ੍ਹਾ ਦੇ ਉੱਥੇ ਦੇ ਬਣਾ ਕੇ ਉੱਥੇ ਦੇ ਦਿੱਤੇ ਜਾਂਦੇ ਆ। ਉਹ ਬੱਚਿਆਂ ਦੇ ਮਾਪੇ ਨੂੰ ਜਾਂ ਪ੍ਰਬੰਧਕ ਕਮੇਟੀਆਂ ਨੂੰ ਕਿਹਾ ਜਾਂਦਾ ਵੀ ਤੁਸੀਂ ਉਪਰਾਲਾ ਕਰੋ, ਹਿੰਮਤ ਕਰੋ, ਰਲ ਕੇ ਪੈਸੇ ਪਾ ਕੇ ਆਪਾਂ ਉਹ ਚੀਜ਼ ਤਿਆਰ ਕਰਕੇ ਉੱਥੇ ਦਈਏ।
ਠੀਕ ਹੈ ਜੀ। ਇਹ ਸ਼ਾਸਤਰ ਜਿਹੜੇ ਆ ਤਿਆਰ ਕਰਨੇ ਹੋਣ ਤਾਂ ਉਹ ਬੰਦਾ ਆਪਦੇ ਲੈਵਲ ਤੇ ਕਰ ਲਾ।
ਬਿਲਕੁਲ।
ਇਹ ਹੁਣ ਆਪਾਂ ਸ਼ਹਿਰ 'ਚ ਖੜੇ ਆ ਜੀ। ਇਹ ਤੁਸੀਂ ਪਿੰਡਾਂ ਵਿੱਚ ਵੀ ਜਾਂਦੇ ਕਿ ਸ਼ਹਿਰ 'ਚ ਹੀ ਸੀਮਿਤ ਹੋ?
ਦੇਖੋ ਜੀ, ਅਸੀਂ ਪਠਾਨਕੋਟ ਦੇ ਪਿੰਡਾਂ ਤੱਕ, ਸੰਗਰੂਰ ਦੇ ਪਿੰਡਾਂ ਤੱਕ ਜਾ ਕੇ ਆਏ ਆ, ਕੈਂਪ ਲਗਾਉਂਦੇ ਆ। ਇੱਥੇ ਕਨੇਚ ਪਿੰਡ, ਸਾਹਨੇਵਾਲ, ਆਨੰਦਪੁਰ, ਬਹੁਤ ਸਾਰੇ ਇਦਾਂ ਦੇ ਪਿੰਡ ਨੇ ਜਿਨ੍ਹਾਂ 'ਚ ਗਿੱਲ ਪਿੰਡ ਤੇ ਆਪਣੇ ਨੇੜੇ ਦੇ ਪਿੰਡ ਨੇ। ਇਸ ਤੋਂ ਇਲਾਵਾ ਜੇ ਦੂਰ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਬਹੁਤ ਇਦਾਂ ਦੀ ਜਗ੍ਹਾ ਨੇ, ਮੁਕੇਰੀਆ ਸਾਈਡ ਹੋ ਗਿਆ, ਅੰਮ੍ਰਿਤਸਰ ਸਾਈਡ ਹੋ ਗਿਆ, ਬਹੁਤ ਜਗ੍ਹਾ ਤੇ ਜਾ ਕੇ ਕੈਂਪ ਲਗਾਉਂਦੇ ਆ ਜੀ।
ਇੱਕ ਵਾਰੀ ਤੁਸੀਂ ਆਪਦਾ ਨੰਬਰ ਵੀ ਬੋਲੋ, ਥੱਲੇ ਮੈਂਸ਼ਨ ਵੀ ਕਰ ਦਾਂਗੇ। ਇੱਕ ਵਾਰੀ ਆਪਦਾ ਨੰਬਰ ਵੀ ਬੋਲ ਦਿਓ।
ਸਾਡੀ ਸੰਸਥਾ ਦਾ ਨਾਮ ਹੈ ਜੀ ਅਕਾਲ ਸਹਾਇ ਯੂਥ ਕਲੱਬ। ਮੇਰਾ ਨੰਬਰ ਹੈ ਜੀ 8427027315, 8427027315।
ਇੱਕ ਅੰਤ ਵਿੱਚ ਕੋਈ ਆਪਣੇ ਯੂਥ ਨੂੰ ਮੈਸੇਜ ਦੇ ਕੇ ਜਾਓ ਜੀ।
ਦੇਖੋ ਜੀ, ਮੈਂ ਯੂਥ ਨੂੰ ਮੈਸੇਜ ਦੇਣਾ ਚਾਹੁੰਦਾ, ਯੂਥ ਦੇ ਨਾਲ ਨਾਲ ਮੈਂ ਉਹਨਾਂ ਦੇ ਮਾਪੇ ਨੂੰ ਤੇ ਉਹਨਾਂ ਦੇ ਗੁਰਦੁਆਰਾ ਸਾਹਿਬ ਜੋ ਸਾਡੇ ਮਹੱਲਿਆਂ ਦੇ ਵਿੱਚ ਨੇ, ਗਲੀਆਂ ਦੇ ਵਿੱਚ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ ਭਾਈ, ਇਹ ਚੀਜ਼ਾਂ ਸ਼ੁਰੂ ਕਰਨ ਦੀ ਦੇਰੀ ਹੈ। ਰਹੀ ਗੱਲ ਪੈਸੇ ਦੀ, ਜਦੋਂ ਮੈਂ ਸ਼ੁਰੂਆਤ ਕਰਦਾ, ਅੱਜ ਵੀ ਕਈ ਵਾਰ ਜੇਬ 'ਚ ਪੈਸਾ ਨਹੀਂ ਹੁੰਦਾ, ਪਰ ਜਦੋਂ ਆਪਾਂ ਕੰਮ ਕਰਨ ਦੀ ਮਨ ਦੇ ਨਾਲ ਇੱਛਾ ਕਰਦੇ ਆ ਤਾਂ ਉਸ ਤੋਂ ਬਾਅਦ ਜਿਵੇਂ ਕਹਿੰਦੇ ਆ, ਹਿੰਮਤ ਮਰਦਾਂ ਮਦਦ ਖੁਦਾ, ਤਾਂ ਸਾਰੇ ਸਾਥ ਦਿੰਦੇ ਨੇ, ਆਪੇ ਰਾਹ ਖੁੱਲ ਜਾਂਦੇ ਨੇ। ਜੇਕਰ ਇਦਾਂ ਦੇ ਕੈਂਪ ਲਾਉਣੇ ਨੇ, ਉਪਰਾਲੇ ਕਰਨੇ ਨੇ, ਯੂਥ ਨੂੰ ਮੈਂ ਕਹਿਣਾ ਚਾਹੂੰਗਾ, ਜਿੰਨਾ ਚਿਰ ਬਾਣੀ ਪੜ੍ਹਦੇ ਨਹੀਂ, ਗੁਰੂ ਘਰਾਂ ਨਾਲ ਜੁੜਦੇ ਨਹੀਂ, ਉਨੀ ਦੇਰ ਤੱਕ ਅਸੀਂ ਕਿਸੇ ਚੀਜ਼ ਤੇ ਨਾ ਵਿਚਾਰ ਕਰ ਸਕਦੇ ਆ ਤੇ ਨਾ ਹੀ ਕਿਸੇ ਚੀਜ਼ ਤੇ ਬਹਿਸ ਕਰ ਸਕਦੇ ਆ, ਕਿਉਂਕਿ ਸਾਡੇ ਬੱਚੇ ਅੱਜ ਕੱਲ ਸੁਣ ਸੁਣ ਕੇ ਦੂਜਿਆਂ ਦੇ ਵਿਚਾਰਾਂ ਤੇ ਬਹਿਸਾਂ 'ਚ ਪੈ ਗਏ ਨੇ, ਪਰ ਆਪ ਪੜ੍ਹਦੇ ਨਹੀਂ। ਮੈਂ ਬੇਨਤੀ ਕਰੂੰਗਾ, ਪੜ੍ਹਨਾ ਜ਼ਰੂਰੀ ਹੈ, ਪੜ੍ਹਨਾ ਤੇ ਵਿਚਰਨਾ ਸਿੱਖੋ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੋਰ?
ਦੇਖੋ ਜੀ, ਬਹੁਤ ਹੀ ਵੱਡਮੁੱਲਾ ਜੋ ਯੋਗਦਾਨ ਦਿੱਤਾ ਸਾਨੂੰ ਇਸ ਕਲੱਬ ਨੇ। ਛੋਟੇ ਛੋਟੇ ਬੱਚਿਆਂ ਨੂੰ ਬਹੁਤ ਵਧੀਆ ਸਿਖਲਾਈ ਦਿੱਤੀ ਗਈ ਹੈ। ਜਿਹੜਾ ਕੰਮ ਪ੍ਰਬੰਧਕ ਕਮੇਟੀਆਂ ਨਹੀਂ ਕਰ ਸਕੀਆਂ, ਇਸ ਕਲੱਬ ਦੇ ਵੱਲੋਂ ਉਹ ਕੰਮ ਕੀਤਾ ਗਿਆ ਹੈ।
ਅੱਛਾ ਜੀ।
ਸਾਨੂੰ ਇਸ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ। ਪ੍ਰਬੰਧਕ ਕਮੇਟੀਆਂ ਜੋ ਇਸ ਕੰਮ 'ਚ ਫੇਲ ਸਨ, ਇਸ ਕਲੱਬ ਨੇ ਸਾਰਿਆਂ ਨੂੰ ਜਗਾਇਆ ਹੈ ਆ ਕੇ।
ਠੀਕ ਹੈ ਜੀ।
ਤੇ ਜੋ ਕੰਮ ਕੀਤਾ ਹੈ ਬਹੁਤ ਵਧੀਆ, 16 ਦਿਨਾਂ ਪੂਰਾ ਕੈਂਪ ਚੱਲਿਆ ਹੈ। ਛੋਟੇ ਛੋਟੇ ਬੱਚਿਆਂ ਨੇ ਕੀਰਤਨ ਵੀ ਸਿੱਖਿਆ ਹੈ, ਤਬਲਾ ਵੀ ਸਿੱਖਿਆ ਹੈ, ਦਸਤਾਰਾਂ ਸੋਹਣੀਆਂ ਸਜਾਈਆਂ ਹਨ। ਸਾਰੇ ਆਪ ਦੇਖ ਹੀ ਰਹੇ ਹੋ ਸਾਰਾ ਕੁਝ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਪ੍ਰਬੰਧਕ ਕਮੇਟੀਆਂ ਨੂੰ ਕਿ ਇਹੋ ਜਿਹੇ ਕੈਂਪ ਜ਼ਰੂਰ ਲਗਵਾਇਆ ਕਰੋ। ਤੇ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਨਸ਼ਿਆਂ ਤੋਂ ਦੂਰ ਰਹੋ। ਜੋ ਮੇਨ ਵੱਡੀ ਮਾਰ ਹੈ ਪੰਜਾਬ ਨੂੰ ਨਸ਼ੇ ਦੀ ਪੈ ਰਹੀ ਹੈ। ਰੋਜ਼ਾਨਾ ਖਬਰਾਂ ਸੁਣਦੇ ਹਾਂ, ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ, ਮੌਤ ਹੋ ਗਈ। ਬੜਾ ਮਨ ਦੁਖੀ ਹੁੰਦਾ ਹੈ ਕਿ ਆਪਣਾ ਹੱਸਦਾ ਵਸਦਾ ਪੰਜਾਬ ਕਿਹੜੇ ਰਾਹ ਤੁਰ ਪਿਆ ਹੈ। ਆਸ ਕਰਦੇ ਹਾਂ ਕਿ ਇਹੋ ਜਿਹੇ ਉਪਰਾਲੇ ਹੀ ਬੱਚਿਆਂ ਨੂੰ ਸਿੱਧੇ ਰਾਹ ਪਾਉਣਗੇ। ਸਾਰਿਆਂ ਨੂੰ ਦੁਬਾਰਾ ਇਹੀ ਬੇਨਤੀ ਹੈ ਕਿ ਨਸ਼ਿਆਂ ਤੋਂ ਬਚੋ ਤੇ ਬੱਚਿਆਂ ਨੂੰ ਗੁਰੂ ਘਰ ਨਾਲ ਜੋੜੋ ਜੀ। ਜੋ ਗੁਰੂ ਘਰ ਨਾਲ ਜੁੜੋਗੇ ਤਾਂ ਹਰ ਕੁਰਹਿਤ ਤੋਂ ਬਚ ਜਾਓਗੇ। ਇੰਨੀਆਂ ਬੇਨਤੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਇਹ ਵੈਸੇ ਇੱਕ ਗੱਲ ਹੋਰ ਹੈ, ਇਹ ਬਹੁਤ ਸ਼ਲਾਘਾਯੋਗ ਕਦਮ ਆਈ ਤੁਸੀਂ ਕਮੇਟੀ ਜਿਹੜੀ ਤੁਹਾਡੀ ਆ, ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਮੈਂ ਤੁਹਾਨੂੰ ਬਹੁਤ ਵਧਾਈ ਦੇ ਪਾਤਰ ਹਾਂ ਤੇ ਸ਼ਾਬਾਸ਼ ਦੇ ਪਾਤਰ ਹਾਂ ਜਿਹੜੇ ਤੁਸੀਂ ਇਹੋ ਜਿਹੇ ਕਦਮ ਚੱਕ ਰਹੇ ਹੋ, ਤੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਜੀ ਆਹ ਸਾਰੀ ਸਿੱਖ ਸੰਗਤ ਵੱਲੋਂ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਮੇਟੀ ਤੇ ਜਸਪ੍ਰੀਤ ਸਿੰਘ ਖਾਲਸਾ ਜੀ ਤੇ ਹੋਰ ਆਪਾਂ ਜੋ ਚੀਜ਼ਾਂ ਦੇਖੀਆਂ ਤਾਂ ਅੱਜ ਇੱਥੇ ਬਹੁਤ ਵਧੀਆ ਲੱਗਿਆ ਆ ਕੇ, ਕਿਉਂਕਿ ਗੁਰੂ ਘਰ ਤਾਂ ਬਹੁਤ ਆਪਾਂ ਬਣਾਈ ਜਾਂਦੇ ਆ, ਥਾਂ ਥਾਂ ਤੇ ਗੁਰੂ ਘਰ ਬਣਦਾ ਪਿਆ। ਕਈ ਗੁਰੂ ਘਰ ਆਪਾਂ ਇੱਥੋਂ ਤੱਕ ਆਪਾਂ ਰਾਜਨੀਤਿਕ ਪਾਰਟੀ ਨਾਂ ਤੇ ਵੀ ਬਣ ਗਏ, ਕਈ ਜਾਤੀਆਂ ਨਾਮ ਤੇ ਵੀ ਬਣ ਗਏ, ਪਰ ਸਿੱਖੀ ਨਾਲ ਜੋੜਨ ਵਾਲਾ ਕੋਈ ਨਹੀਂ ਮਿਲਦਾ। ਤੇ ਗੁਰੂ ਘਰ ਆ ਜੋ ਸਿੱਖੀ ਨਾਲ ਜੋੜ ਰਿਹਾ ਵਾ, ਇੱਕ ਸਿਖਲਾਈ ਆ ਜੋ ਬੱਚਿਆਂ ਨੂੰ ਗਾ ਸਿੱਖੀ ਨਾਲ ਜੋੜ ਰਿਹਾ, ਜੋ ਅੱਜ ਦੇ ਟਾਈਮ ਦੀ ਬਹੁਤ ਵੱਡੀ ਜ਼ਰੂਰਤ ਆ। ਇਹਨਾਂ ਕਮੇਟੀ ਵਾਲਿਆਂ ਦੇ, ਅਕਾਲ ਸਾਹਿਬ ਵੀ ਜਸਪ੍ਰੀਤ ਵੀਰੇ ਉਹਨਾਂ ਦੇ ਬਹੁਤ ਵਧਾਈ ਦੇ ਪਾਤਰ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਵਾਂ। ਫਿਰ ਆਪਾਂ ਕਿਸੇ ਵੀਡੀਓ 'ਚ ਮਿਲਦੇ ਹਾਂ। ਤੁਹਾਡਾ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ। ਵਾਹਿਗੁਰੂ ਜੀ ਕੀ ਫਤਿਹ।